ਜੋ ਅਰਜੰਟ ਲੌਗਿਰਾ ਨਵਾਂ ਸੰਦੂ ਇਹ ਪ੍ਰੋਜੈਕਟ ਨੇ ਬਹੁਤ ਸਪੋਰਟ ਕੀਤਾ ਚਾਲੀ ਦੇ ਕਰਕੇ ਇਹ ਗਾਣਾ ਸਾਡਾ ਡਬ ਹੋਇਆ ਸੀ ਪਿਛਲੀਆਂ ਐਮਰਜੀ ਚੰਦਰਾ ਬਰਾੜ ਇਸ ਚੀਜ਼ ਦੀ ਮੈਂ ਗਾਰੰਟੀ ਦਿੰਦਾ ਕਿ ਪੰਜਾਬੀ ਇੰਡਸਟਰੀ ਚ ਪਹਿਲਾਂ ਕਦੀ ਨਹੀਂ ਬਣੀ ਇਦਾਂ ਦੀ ਫਿਲਮ ਪੂਰੀ ਟੀਮ ਨੇ ਕਿ ਇਸ ਫਿਲਮ ਦਾ 뮤직 ਜਿਹੜਾ ਬੈਸਟ 뮤직 ਬਣਾਇਆ ਜਾਵੇ ਤੇ ਮੈਨੂੰ ਨਹੀਂ ਲੱਗਦਾ 2025 ਚ ਰਿਲੀਜ਼ ਹੋਣ ਵਾਲੀਆਂ ਪੰਜਾਬੀ ਫਿਲਮਾਂ ਚ ਇੰਨੇ ਸਾਰੇ ਆਰਟਿਸਟ ਕਿਉਂਕਿ ਪਰ ਬੰਦਾ ਬਹੁਤ ਸਾਰਾ ਆਰਟਿਸਟ ਦੀ ਆਪਣੀ ਆਪਣੀ ਰਿਸਪੈਕਟ ਆ ਐਂਡ ਉਹਨਾਂ ਨੇ ਸਾਰੇ ਵੀ ਇਕਜੁੱਟ ਹੋ ਕੇ ਕਈ ਆਰਟਿਸਟਾਂ ਜਿਹਨਾਂ ਦਾ ਪਹਿਲੀ ਵਾਰੀ ਪੰਜਾਬੀ ਫਿਲਮ ਚ ਗਾਣਾ ਆ ਰਿਹਾ ਜਿਨਾਂ ਚੋ ਅਰਜੰਟ ਲੌਈਰਾ ਨਵਾਨ ਸਾਦੂ ਵੀ ਪ੍ਰਾਕ੍ਰਿਤੀ ਨੇ ਬਹੁਤ ਸਪੋਰਟ ਕੀਤਾ ਇਸ ਕਾਲੇ ਨੇ ਜਾਣੀ ਵੀ ਨੇ ਕਰਕੇ ਗਾਣਾ ਸਾਡਾ ਡਬ ਹੋਇਆ ਸੀ ਪਿਛਲੀਆਂ ਸੋ ਸਾਰੇ ਆਰਟਿਸਟ ਸਿਮਰ ਜੀ ਚੰਦਰਾ ਬਰਾੜ ਐਂਡ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਐਂਡ ਹੁਣ ਤੁਸੀਂ ਉਹ ਸਾਰੇ ਜਣ ਤੁਸੀਂ ਕੁਸਤਾਂ ਐ ਨਵੇਂ ਯ era ਦੀ ਗੱਲ ਕਰਦੇ ਸੀ ਬਿਕਨਿੰਗ ਆਫ ਨਿਆ era ਸਮੇਲਾਂ ਦੇ ਜਦੋਂ ਇਦਾਂ ਦੇ ਬੰਦੇ ਜਿਹੜੇ ਇੰਨੇ ਪੈਸ਼ਨੇਟ ਬੰਦੇ ਇਕੱਠੇ ਜੁੜਦੇ ਨੇ ਜਿਨ੍ਹਾਂ ਦਾ ਖੁਆਬ ਸੁਪਨਾ ਵਿਜ਼ਨ ਸਾਰਿਆਂ ਦਾ ਸੇਮ ਹੁੰਦਾ ਤਾਂ ਉਦੋਂ ਇੱਕ ਨਰਮਯੋਗੀ ਸ਼ਰਵਾਤ ਹੁੰਦੀ ਆ ਉਹ ਜ਼ਰੂਰੀ ਨਹੀਂ ਫਿਲਮਾਂ 'ਚ ਉਹ ਤੁਸੀਂ ਕੋਈ ਵੀ ਕੰਮ ਕਰਦੇ ਆ ਜਦੋਂ ਬਹੁਤ ਇਨੋਵੇਟਿਵ ਬੰਦੇ ਪਾਵੇਂ ਦੋ ਹੋਣ ਪਾਵੇਂ ਤਿੰਨ ਹੋਣ ਜਦੋਂ ਇਕੱਠੇ ਜੁੜ ਜਾਂਦੇ ਤਾਂ ਜੋ ਵੀ ਚੀਜ਼ ਬਣਦੀ ਉਹ ਕਮਾਲ ਬਣਦੀ ਆ ਸੋ ਸਾਡੀ ਕੋਸ਼ਿਸ਼ ਇਹ ਆ ਕਿ ਜੋ ਅਸੀਂ ਬਦਨਾਮ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਅਸਲੀ ਜੀ ਮੈਂ ਗਰੰਟੀ ਦਿੰਦਾ ਕਿ ਪੰਜਾਬੀ ਦਰਸ਼ਕਾਂ ਚ ਪਹਿਲਾਂ ਕਦੀ ਨਹੀਂ ਬਣੀ ਇਦਾਂ ਦੀ ਫਿਲਮ ਐਂਡ ਇਹ ਕੋਈ ਮੈਂ ਗੱਲਾਂ ਗੱਲਾਂ ਚ ਨਹੀਂ ਕਹਿ ਰਿਹਾ ਐਂਡ ਆਈ ਥਿੰਕ ਕਿ ਜਿਹੜਾ ਟਾਪਿਕ ਚੂਜ਼ ਕੀਤਾ ਜਿਹੜੇ ਟਾਪਿਕ ਤੇ ਅਸੀਂ ਫਿਲਮ ਬਣਾਈ ਆ ਐਂਡ ਜੋ ਜੋ ਵੀ ਇਸ ਫਿਲਮ ਦੇ ਵਿੱਚ ਫਿਲਮਾਇਆ ਗਿਆ ਉਹ ਇਦਾਂ ਦਾ ਤੁਸੀਂ ਕੋਈ ਵੀ ਇੱਕ ਸੀਨ ਕਿਸੇ ਕਿਸੇ ਹੋਰ ਲੇਖੀ ਨਹੀਂ ਦੇਖੋਗੇ ਜਾਂ ਮੇਰੇ ਨਾਲ ਤੁਸੀਂ ਦੇਖਿਆ ਹੋਊਗਾ ਪੂਰੀ ਟੀਮ ਨੇ ਕਿ ਇਸ ਫਿਲਮ ਦਾ ਮਿਊਜ਼ਿਕ ਜਿਹੜਾ ਬੈਸਟ ਮਿਊਜ਼ਿਕ ਬਣਾਇਆ ਜਾਵੇ ਤੇ ਮੈਨੂੰ ਨਹੀਂ ਲੱਗਦਾ 2025 ਚ ਰਿਲੀਜ਼ ਹੋਣ ਵਾਲੀਆਂ ਪੰਜਾਬੀ ਫਿਲਮਾਂ ਚ ਇੰਨੇ ਸਾਰੇ ਆਰਟਿਸਟ ਕਿਉਂਕਿ ਤੁਹਾਨੂੰ ਪਤਾ ਬਹੁਤ ਸਾਰੇ ਆਰਟਿਸਟ ਦੀ ਆਪਣੀ ਆਪਣੀ ਰਿਸਪੈਕਟ ਆ ਐਂਡ ਉਹਨਾਂ ਨੇ ਸਾਰਿਆਂ ਨੂੰ ਇੱਕ ਜੋ ਟੋਕੇ ਕਈ ਆਰਟਿਸਟ ਜਿਨ੍ਹਾਂ ਦਾ ਪਹਿਲੀ ਵਾਰੀ ਪੰਜਾਬੀ ਫਿਲਮ ਚ ਗਾਣਾ ਆ ਰਿਹਾ ਜਿਨ੍ਹਾਂ ਚੋਂ ਅਰਜੰਟੇ ਲੋਈਰਾ ਨਵਾਂ ਸਾਦੂ ਬੀ ਪ੍ਰਾਕ ਨੇ ਬਹੁਤ ਸਪੋਰਟ ਕੀਤਾ ਇਸ ਕਾਲੇ ਨੇ ਜਾਨੀ ਦੇ ਨੇ ਕਰਕੇ ਗਾਣਾ ਸਾਡਾ ਡਬ ਹੋਇਆ ਸੀ ਪਿਛਲੀਆਂ ਸੋ ਸਾਰੇ ਆਰਟਿਸਟ ਸਿਮਰ ਜੀ ਚੰਦਰਾ ਬਰਾੜ ਐਂਡ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਐਂਡ ਹੋਂ ਤੁਸੀਂ ਉਹ ਸਾਰੇ ਜਦ ਤੁਸੀਂ ਕੋਈ ਸਾਲ ਐ ਨਵੇਂ era ਦੀ ਗੱਲ ਕਰਦੇ ਸੀ picnic of neyar ਸਮੇਲਾ ਜਦੋਂ ਇਦਾਂ ਦੇ ਬੰਦੇ ਜਿਹੜੇ ਇੰਨੇ ਪੈਸ਼ਨੇਟ ਬੰਦੇ ਇਕੱਠੇ ਜੁੜਦੇ ਨੇ ਜਿਨ੍ਹਾਂ ਦਾ ਖੁਆਬ ਸੁਪਨਾ ਵਿਜ਼ਨ ਸਾਰਿਆਂ ਦਾ ਸੇਮ ਹੁੰਦਾ ਤਾਂ ਉਦੋਂ ਇੱਕ ਨਵੀਂ ਯੋਗਿਕ ਸ਼ੁਰੂਆਤ ਹੁੰਦੀ ਆ ਉਹ ਜ਼ਰੂਰੀ ਨਹੀਂ ਫਿਲਮਾਂ 'ਚ ਉਹ ਤੁਸੀਂ ਕੋਈ ਵੀ ਕੰਮ ਕਰਦੇ ਆ ਜਦੋਂ ਬਹੁਤ ਇਨੋਵੇਟਿਵ ਬੰਦੇ ਭਾਵੇਂ ਦੋ ਹੋਣ ਭਾਵੇਂ ਤਿੰਨ ਹੋਣ ਜਦੋਂ ਇਕੱਠੇ ਜੁੜ ਜਾਂਦੇ ਤੇ ਜੋ ਵੀ ਚੀਜ਼ ਬਣਦੀ ਉਹ ਕਮਾਲ ਬਣਦੀ ਆ ਸੋ ਸਾਡੀ ਕੋਸ਼ਿਸ਼ ਇਹ ਆ ਕਿ ਜੋ ਅਸੀਂ ਬਦਨਾਮ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਇਸ ਚੀਜ਼ ਦੀ ਮੈਂ ਗਾਰੰਟੀ ਦਿੰਦਾ ਕਿ ਪੰਜਾਬੀ ਇੰਡਸਟਰੀ ਚ ਪਹਿਲਾਂ ਕਦੀ ਨਹੀਂ ਬਣੀ ਇਤਾਂ ਦੀ ਫਿਲਮ ਐਂਡ ਇਹ ਕੋਈ ਮੈਂ ਗੱਲਾਂ ਗੱਲਾਂ ਚ ਨਹੀਂ ਕਹਿ ਰਿਹਾ ਐਂਡ ਆਈ ਥਿੰਕ ਜਿਹੜਾ ਟੌਪਿਕ ਚੂਜ਼ ਕੀਤਾ ਜਿਹੜੇ ਟੌਪਿਕ ਤੇ ਅਸੀਂ ਫਿਲਮ ਬਣਾਈ ਆ ਐਂਡ ਜੋ ਜੋ ਵੀ ਇਸ ਫਿਲਮ ਦੇ ਵਿੱਚ ਫਿਲਮਾਇਆ ਗਿਆ ਉਹ ਇਦਾਂ ਦਾ ਤੁਸੀਂ ਕੋਈ ਵੀ ਇੱਕ ਸੀਨ ਕਿਸੇ ਕਿਸੇ ਹੋਰ ਲੇਖੀ ਨਹੀਂ ਦੇਖੋਗੇ ਜਾਂ ਪਹਿਲਾਂ ਤੁਸੀਂ ਦੇਖਿਆ ਹੋਊਗਾ ਪੂਰੀ ਟੀਮ ਨੇ ਕਿ ਇਸ ਫਿਲਮ ਦਾ 뮤직 ਜਿਹੜਾ ਬੈਸਟ 뮤직 ਬਣਾਇਆ ਜਾਵੇ ਤੇ ਮੈਨੂੰ ਨਹੀਂ ਲੱਗਦਾ 2025 ਚ ਰਿਲੀਜ਼ ਹੋਣ ਵਾਲੀਆਂ ਪੰਜਾਬੀ ਫਿਲਮਾਂ ਚ ਇੰਨੇ ਸਾਰੇ ਆ ਕਿਉਂਕਿ ਤੁਹਾਨੂੰ ਪਤਾ ਬਹੁਤ ਸਾਰਾ ਆਰਟਿਸਟ ਆਪਣੀ ਆਪਣੀ ਰਿਸਪੈਕਟ ਆ ਐਂਡ ਉਹਨਾਂ ਨੇ ਸਾਰਿਆਂ ਨੇ ਇਕਜੁੱਟ ਹੋ ਕੇ ਕਈ ਆਰਟਿਸਟ ਜਿਨ੍ਹਾਂ ਦਾ ਪਹਿਲੀ ਵਾਰੀ ਪੰਜਾਬੀ ਫਿਲਮ ਚ ਗਾਣਾ ਆ ਰਿਹਾ ਜਿਨ੍ਹਾਂ ਚੋਂ ਅਰਜੰਟੇ ਲੋਈਰਾ ਨਵਾਂ ਸਾਦੂ ਬੀ ਪ੍ਰਾਕ ਨੇ ਬਹੁਤ ਸਪੋਰਟ ਕੀਤਾ ਇਸ ਕਾਲੇ ਨੇ ਜਾਨੀ ਦੇ ਨੇ ਕਰਕੇ ਗਾਣਾ ਸਾਡਾ ਡੱਬ ਹੋਇਆ ਸੀ ਪਿਛਲੀਆਂ ਸੋ ਸਾਰੇ ਆਰਟਿਸਟ ਸਿਮਰ ਜੀ ਚੰਦਰਾ ਬਰਾੜ ਐਂਡ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਐਂਡ ਹੋਂ ਤੁਸੀਂ ਉਹ ਸਾਰੇ ਜਣ ਤੁਸੀਂ ਕੁਸਤਾਂ ਐ ਨਵੇਂ era ਦੀ ਗੱਲ ਕਰਦੇ ਸੀ picnic of the year ਸਮੇਲਨਾਂ ਦੇ ਜਦੋਂ ਇਦਾਂ ਦੇ ਬੰਦੇ ਜਿਹੜੇ ਇੰਨੇ ਪੈਸ਼ਨੇਟ ਬੰਦੇ ਇਕੱਠੇ ਜੁੜਦੇ ਨੇ ਜਿਨ੍ਹਾਂ ਦਾ ਖੁਆਬ ਸੁਪਨਾ ਵਿਜ਼ਨ ਸਾਰਿਆਂ ਦਾ ਸੇਮ ਹੁੰਦਾ ਤਾਂ ਉਦੋਂ ਇੱਕ ਨਵੇਂ ਯੋਗ ਦੀ ਸ਼ੁਰੂਆਤ ਹੁੰਦੀ ਹੈ ਉਹ ਜ਼ਰੂਰੀ ਨਹੀਂ ਫਿਲਮਾਂ 'ਚ ਉਹ ਤੁਸੀਂ ਕੋਈ ਵੀ ਕੰਮ ਕਰਦੇ ਆ ਜਦੋਂ ਬਹੁਤ ਇਨੋਵੇਟਿਵ ਬੰਦੇ ਭਾਵੇਂ ਦੋ ਹੋਣ ਭਾਵੇਂ ਤਿੰਨ ਹੋਣ ਜਦੋਂ ਇਕੱਠੇ ਜੁੜ ਜਾਂਦੇ ਤੇ ਜੋ ਵੀ ਚੀਜ਼ ਬਣਦੀ ਉਹ ਕਮਾਲ ਬਣਦੀ ਹੈ ਸੋ ਸਾਡੀ ਕੋਸ਼ਿਸ਼ ਇਹ ਆ ਕਿ ਜੋ ਅਸੀਂ ਬਦਨਾਮ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਐਸ ਜੀ ਦੀ ਮੈਂ ਗਾਰੰਟੀ ਦਿੰਦਾ ਕਿ ਪੰਜਾਬੀ ਇੰਡਸਟਰੀ ਚ ਪਹਿਲਾਂ ਕਦੀ ਨਹੀਂ ਬਣੀ ਇਤਨੀ ਫਿਲਮ ਐਂਡ ਇਹ ਕੋਈ ਮੈਂ ਗੱਲਾਂ ਗੱਲਾਂ ਚ ਨਹੀਂ ਕਹਿ ਰਿਹਾ ਐਂਡ ਆਈ ਥਿੰਕ ਜਿਹੜਾ ਟਾਪਿਕ ਚੂਜ਼ ਕੀਤਾ ਜਿਹੜੇ ਟਾਪਿਕ ਤੇ ਅਸੀਂ ਫਿਲਮ ਬਣਾਈ ਆ ਐਂਡ ਜੋ ਜੋ ਵੀ ਇਸ ਫਿਲਮ ਦੇ ਵਿੱਚ ਫਿਲਮਾਇਆ ਗਿਆ ਉਹ ਇਦਾਂ ਦਾ ਤੁਸੀਂ ਕੋਈ ਵੀ ਇੱਕ ਸੀਨ ਕਿਸੇ ਕਿਸੇ ਹੋਰ ਲੇਖੀ ਨਹੀਂ ਦੇਖੋਗੇ ਜਾਂ ਪਹਿਲਾਂ ਤੁਸੀਂ ਦੇਖਿਆ ਹੋਊਗਾ ਪੂਰੀ ਟੀਮ ਨੇ ਕਿ ਇਸ ਫਿਲਮ ਦਾ ਮਿਊਜ਼ਿਕ ਜਿਹੜਾ ਬੈਸਟ ਮਿਊਜ਼ਿਕ ਬਣਾਇਆ ਜਾਵੇ ਤੇ ਮੈਨੂੰ ਨਹੀਂ ਲੱਗਦਾ 2025 ਚ ਰਿਲੀਜ਼ ਹੋਣ ਵਾਲੀਆਂ ਪੰਜਾਬੀ ਫਿਲਮਾਂ ਚ ਇੰਨੇ ਸਾਰੇ ਆਰਟਿਸਟ ਯੋਗੀ ਤੁਹਾਨੂੰ ਪਤਾ ਬਹੁਤ ਸਾਰਾ ਆਰਟਿਸਟ ਆਪਣੀ ਆਪਣੀ ਰਿਸਪੈਕਟ ਆ ਐਂਡ ਉਹਨਾਂ ਨੇ ਸਾਰਿਆਂ ਨੂੰ ਇੱਕ ਜੋ ਟੋਕੇ ਕਈ ਆਰਟਿਸਟ ਜਿਨ੍ਹਾਂ ਦਾ ਪਹਿਲੀ ਵਾਰੀ ਪੰਜਾਬੀ ਫਿਲਮ ਚ ਗਾਣਾ ਆ ਰਿਹਾ ਜਿਨ੍ਹਾਂ ਚੋਂ ਅਰਜੰਟੇ ਲੋਈਰਾ ਨਵਾਂ ਸਾਦੂ ਬੀ ਪ੍ਰਾਕ ਨੇ ਬਹੁਤ ਸਪੋਰਟ ਕੀਤਾ ਇਸ ਕਾਲੇ ਨੇ ਜਾਨੀ ਦੇ ਨੇ ਕਰਕੇ ਗਾਣਾ ਸਾਡਾ ਡੱਬ ਹੋਇਆ ਸੀ ਪਿਛਲੀਆਂ ਸੋ ਸਾਰੇ ਆਰਟਿਸਟ ਸਿਮਰ ਜੀ ਚੰਦਰਾ ਬਰਾੜ ਐਂਡ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਐਂਡ ਹੋਂ ਤੁਸੀਂ ਉਹ ਸਾਰੇ ਜਦ ਤੁਸੀਂ ਕੁਸਤਾਂ ਐ ਨਵੇਂ era ਦੀ ਗੱਲ ਕਰਦੇ ਸੀ picnic of neyar ਸੋ ਮੈਨੂੰ ਲੱਗਦਾ ਜਦੋਂ ਇਦਾਂ ਦੇ ਬੰਦੇ ਜਿਹੜੇ ਇੰਨੇ ਪੈਸ਼ਨੇਟ ਬੰਦੇ ਇਕੱਠੇ ਜੁੜਦੇ ਨੇ ਜਿਨ੍ਹਾਂ ਦਾ ਖੁਆਬ ਸੁਪਨਾ ਵਿਜਨ ਸਾਰਿਆਂ ਦਾ ਸੇਮ ਹੁੰਦਾ ਤਾਂ ਉਦੋਂ ਇੱਕ ਨਵੀਂ ਯੋਗਿਕ ਸ਼ੁਰੂਆਤ ਹੁੰਦੀ ਆ ਉਹ ਜ਼ਰੂਰੀ ਨਹੀਂ ਫਿਲਮਾਂ ਚ ਉਹ ਤੁਸੀਂ ਕੋਈ ਵੀ ਕੰਮ ਕਰਦੇ ਆ ਜਦੋਂ ਬਹੁਤ ਇਨੋਵੇਟਿਵ ਬੰਦੇ ਪਾਵੇਂ ਦੋ ਹੋਣ ਪਾਵੇਂ ਤਿੰਨ ਹੋਣ ਜਦੋਂ ਇਕੱਠੇ ਜੁੜ ਜਾਂਦੇ ਤਾਂ ਜੋ ਵੀ ਚੀਜ਼ ਬਣਦੀ ਉਹ ਕਮਾਲ ਬਣਦੀ ਆ ਸੋ ਸਾਡੀ ਕੋਸ਼ਿਸ਼ ਇਹ ਆ ਕਿ ਜੋ ਅਸੀਂ ਬਦਨਾਮ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਅਸਲੀ ਜੇ ਮੈਂ ਗਰੰਟੀ ਦਿੰਦਾ ਕਿ ਪੰਜਾਬੀ ਇੰਡਸਟਰੀ ਚ ਪਹਿਲਾਂ ਕਦੀ ਨਹੀਂ ਬਣੀ ਇਤਨੀ ਫਿਲਮ ਐਂਡ ਇਹ ਕੋਈ ਮੈਂ ਗੱਲਾਂ ਗੱਲਾਂ ਚ ਨਹੀਂ ਕਹਿ ਰਿਹਾ ਐਂਡ ਆਈ ਥਿੰਕ ਜਿਹੜਾ ਟਾਪਿਕ ਚੂਜ਼ ਕੀਤਾ ਜਿਹੜੇ ਟਾਪਿਕ ਤੇ ਅਸੀਂ ਫਿਲਮ ਬਣਾਈ ਆ ਐਂਡ ਜੋ ਜੋ ਵੀ ਇਸ ਫਿਲਮ ਦੇ ਵਿੱਚ ਫਿਲਮਾਇਆ ਗਿਆ ਉਹ ਇਦਾਂ ਦਾ ਤੁਸੀਂ ਕੋਈ ਵੀ ਇੱਕ ਸੀਨ ਕਿਸੇ ਕਿਸੇ ਹੋਰ ਲੇਖੀ ਨਹੀਂ ਦੇਖੋਗੇ ਜਾਂ ਪਹਿਲਾਂ ਤੁਸੀਂ ਦੇਖਿਆ ਹੋਊਗਾ